World Asia TV, your time, your news.
Birthday to you. Happy birthday to you. Happy birthday, dear. Happy birthday to you. भी अभी तक बहुत अच्छा बढ़ता रहा है। ये इसी तरह से हेल्दी वे में अपनी ज़िंदगी आगे निकाले, अपने लिए, पेरेंट्स के लिए। और ये प्रेस कॉन्फ्रेंस इसलिए बुलाई गई है, मैं डॉक्टर वीनस बंसल हूँ, senior gynaecologist, Clio Mother and Child Institute से। ये press conference doctors day के Celebration को इससे बेहतर तरीके से शायद नहीं किया जा सकता, जहाँ पे एक बच्चा जो आज से 3 साल पहले 430 ग्राम का पैदा हुआ था और आज वो स्कूल जाने लगा है और अपना तीसरा जन्मदिन मना चुका है। समय से पहले पैदा होने वाले बच्चे कॉमन हो गए हैं आजकल, पर लेकिन उनके बारे में माता पिता को नॉलेज और अवेयरनेस ना होने की वजह से ये बच्चे या तो बचते नहीं हैं या अगर बचते हैं तो ये किसी ना किसी तरह की मॉर्बिडिटी या प्रॉब्लम का शिकार रहते हैं, जैसे देख ना पाना, सुन ना पाना या समझ ना पाना। इन बच्चों को मैनेज करने के लिए एक गायनी की टीम के लिए हमें मेनली स्किल की ज़रूरत होती है। इन बच्चों को फोर्स से पैदा नहीं किया जाता, स्किल से पैदा किया जाता है। और एक पूरा परिवार, एक गायनी के डॉक्टरों की पूरी टीम और एक पीडियाट्रिक्स के पूरे डॉक्टरों की टीम मिल करके शायद ये एक वंडर बेबी या मिराकल बेबी को आज दुनिया में एक अच्छा जीवन व्यतीत करने के लिए करेज और होप दे करके यहाँ तक ला सकती है।
ये फर्स्ट केस था।
कारण होते हैं?
समय से पहले डिलीवरी क्यों बढ़ रही है, उसके कुछ बहुत सिंपल सिंपल से रीज़न है, जैसे पेशाब का इन्फेक्शन, वजाइना का इन्फेक्शन, या फिर अगर खून की कमी हो, मोटापा, बीपी, शुगर, आईवीएफ कंसेप्शंस, दो या तीन बच्चे अगर माँ के पेट के अंदर हैं तो उनके समय से पहला पैदा होने के ज़्यादा चांसेस होते हैं।
मैडम, नॉर्थ India में ये केस फैला है?
ये जो बच्चा है 23 हफ्ते 5 दिन का, अभी तक हमें गूगल सर्च में India में इससे कम वीक्स का बच्चा नहीं मिला है, पर अभी हम इसको क्लेम नहीं करेंगे कि ये इस India का रिकॉर्ड है। We are waiting कि कुछ और एजेंसीज इसको कंफर्म कर दे, तभी हम आपको ये बता पाएंगे।
Cleo Mother and Child Institute, Ludhiana। ਸਾਡੀ ਪੀਡੀਆਟ੍ਰਿਕਸ ਦੀ ਟੀਮ ਨੇ ਹੀ ਇਸ ਬੱਚੇ ਨੂੰ ਜਦੋਂ ਬੇਬੀ ਪੈਦਾ ਹੋਇਆ, ਅਸੀਂ ਇਹਨੂੰ ਰਿਸੀਵ ਕੀਤਾ। ਔਰ ਹਾਲਾਂਕਿ 23 ਹਫ਼ਤੇ 5 ਦਿਨਾਂ ਦੇ ਬੱਚੇ ਜਦੋਂ ਵੀ ਪੈਦਾ ਹੁੰਦੇ, ਅਸੀਂ ਪੇਰੈਂਟਸ ਨੂੰ ਇਹ ਗੱਲ ਕਹਿੰਦੇ ਹਾਂ ਵੀ ਆਪਾਂ ਕੋਸ਼ਿਸ਼ ਕਰਾਂਗੇ, ਪਰ ਗਾਰੰਟੀ ਨਹੀਂ ਦੇ ਸਕਦੇ ਇਹਨਾਂ ਨੂੰ ਠੀਕ ਕਰਨ ਦੀ। ਬਟ ਚਲੋ, ਪੇਰੈਂਟਸ ਦੀ ਬਹੁਤ ਵੱਡੀ ਮਿਹਨਤ ਸੀ ਤੇ ਸਾਡੀ ਪੂਰੀ ਟੀਮ ਦੀ ਬਹੁਤ ਵੱਡੀ ਮਿਹਨਤ ਸੀ। ਅਸੀਂ ਦਿਨ ਰਾਤ ਲੱਗੇ। ਇਸ ਬੱਚੇ ਨੂੰ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ, ਆਉਂਦੇ ਹੀ ਇਹਨਾਂ ਦੇ ਫੇਫੜੇ ਮੈਚੁਰ ਹੁੰਦੇ ਆ, ਉਹਦੇ ਵਾਸਤੇ ਫੇਫੜਿਆਂ 'ਚ ਦਵਾਈ ਪਾਉਣੀ ਪੈਂਦੀ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਟੈਂਪਰੇਚਰ ਮੇਨਟੇਨ ਕਰਨਾ, ਇਹਨਾਂ ਨੂੰ ਇਨਫੈਕਸ਼ਨ ਤੋਂ ਬਚਾਉਣਾ। ਉਹਦੇ ਵਾਸਤੇ ਸਾਡੀ ਪੂਰੀ ਟੀਮ, ਜਿਹਦੇ ਵਿੱਚ ਸਾਡੀਆਂ ਨਰਸਸ, ਸਾਡੇ ਸਟੈਂਡਰਡ ਆਪਰੇਟਿੰਗ ਪ੍ਰੋਟੋਕਾਲਸ ਜਿਹੜੇ ਕਿ ਅਸੀਂ ਹਰ ਇੱਕ ਬੱਚੇ ਵਾਸਤੇ ਫੋਲੋ ਕਰਦੇ ਹਾਂ, ਜਿਨ੍ਹਾਂ ਦੇ ਨਾਲ ਅਸੀਂ ਇਹਨਾਂ ਬੱਚਿਆਂ ਨੂੰ ਹੌਲੀ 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 ਅੱਗੇ ਕਰਕੇ ਵਧਾਉਂਦੇ ਹਾਂ। ਇਹਨਾਂ ਨੂੰ ਪਹਿਲਾਂ ਫੀਡ ਨਹੀਂ ਦੇ ਸਕਦੇ, ਇਹਨਾਂ ਦੀਆਂ ਆਂਤੜੀਆਂ ਮੈਚੁਰ ਨਹੀਂ ਹੁੰਦੀਆਂ। ਇਹਨਾਂ ਨੂੰ ਆਪਾਂ ਆਈਵੀ ਨਿਊਟ੍ਰੀਸ਼ਨ ਦਿੰਦੇ ਹਾਂ, ਜਿਹਦੇ 'ਚ ਫੈਟਸ, ਪ੍ਰੋਟੀਨਸ, ਗਲੂਕੋਜ਼ ਉਹਦੇ ਥਰੂ ਜਾਂਦਾ ਹੈ। ਫਿਰ ਜਦੋਂ 4-5 ਦਿਨਾਂ ਤੱਕ ਬੱਚਾ ਹੌਲੀ ਹੌਲੀ ਬਾਕੀ ਚੀਜ਼ਾਂ ਤੋਂ ਬਾਹਰ ਨਿਕਲਦਾ ਹੈ, ਫਿਰ ਉਹਨੂੰ ਫੀਡ ਸ਼ੁਰੂ ਕਰਦੇ ਹਾਂ। ਫੀਡ ਵੀ ਕਿਵੇਂ? 0.5 ml 12 ਘੰਟੇ 'ਚ ਇੱਕ ਵਾਰ, ਫਿਰ ਹੌਲੀ ਹੌਲੀ 0.5 ml 6 ਘੰਟੇ 'ਚ ਇੱਕ ਵਾਰ, ਫਿਰ 1 ml 3-3 ਘੰਟੇ ਮਗਰੋਂ। ਮਤਲਬ 2 ਹਫ਼ਤਿਆਂ ਤੱਕ ਜਾਂਦੇ ਜਾਂਦੇ ਬੱਚਾ ਫੁੱਲ ਫੀਡ ਤੇ ਆਉਂਦਾ ਜਦੋਂ ਆਪਾਂ ਉਹਦੇ ਗਲੂਕੋਜ਼ ਵਗੈਰਾ ਹਟਾਉਂਦੇ ਹਾਂ। ਐਂ ਕਰਦੇ ਕਰਦੇ 3 ਮਹੀਨਿਆਂ ਦੀ ਅਥੱਕ ਮਿਹਨਤ ਦੇ ਨਾਲ ਅਸੀਂ ਹੌਲੀ ਹੌਲੀ ਇਸ ਬੱਚੇ ਨੂੰ 1400 ਗ੍ਰਾਮ ਤੇ ਪਹੁੰਚਾਇਆ। ਔਰ ਮੈਂ ਇਹਨਾਂ ਪੇਰੈਂਟਸ ਦਾ ਵੀ ਮਤਲਬ ਇਸ ਚੀਜ਼ ਵਾਸਤੇ ਬਹੁਤ ਐਪਰੀਸ਼ੀਏਟ ਕਰੂੰਗਾ ਕਿ ਇਹਨਾਂ ਨੇ ਵੀ ਦਿਨ ਰਾਤ ਇੱਕ ਕਰਦੇ ਰਹੇ ਸਾਡੇ ਨਾਲ। ਕਿਤੇ ਵੀ ਇਹਨਾਂ ਨੇ ਆਪਦੇ ਮਨ 'ਚ ਕੋਈ ਸ਼ੰਕਾ ਨਹੀਂ ਪੈਦਾ ਕੀਤੀ ਵੀ ਨਹੀਂ ਤਾਂ ਬਹੁਤ ਵਾਰ ਬੱਚਾ ਵਿੱਚ ਵਿੱਚ ਦੀ ਕੰਡੀਸ਼ਨ ਵਿਗੜੀ ਵੀ, ਕਈ ਵਾਰ ਫਿਰ ਵੀ ਸੀਰੀਅਸ ਹੋਇਆ, ਪਰ ਲੇਕਿਨ ਹੌਲੀ ਹੌਲੀ ਅਸੀਂ ਇਕੱਠੇ, ਸਾਡੀ ਟੀਮ ਤੇ ਪੇਰੈਂਟਸ ਦੇ ਨਾਲ ਰਲਦੇ ਹੋਏ ਇਕੱਠੇ ਹੌਲੀ ਹੌਲੀ ਰੋਜ਼ ਗੱਲਾਂ ਕਰਦੇ, ਰੋਜ਼ ਬੱਚੇ ਦੇ ਉੱਪਰ ਕੋਈ ਨਾ ਕੋਈ ਜਿਹੜੀਆਂ ਸਾਡੀਆਂ ਪ੍ਰੋਸੈਸਸ ਹੁੰਦੀਆਂ ਨੂੰ ਠੀਕ ਕਰਨੀ, ਚੱਲਦੇ ਚੱਲਦੇ ਅਸੀਂ 1400 ਗ੍ਰਾਮ ਤੱਕ ਪਹੁੰਚ ਗਏ ਔਰ ਇੱਕ ਹੈਲਦੀ ਬੇਬੀ ਨੂੰ ਲੈ ਕੇ ਬੇਬੀ ਅਸੀਂ ਘਰੇ ਭੇਜਿਆ। ਔਰ ਮੈਂ ਇਸ ਚੀਜ਼ ਦਾ ਅੱਜ ਮੈਂ ਵੀ ਬਹੁਤ ਖੁਸ਼ ਹਾਂ ਔਰ ਰੱਬ ਦਾ ਵੀ ਅਸੀਂ ਵੀ ਸਾਰੇ ਸ਼ੁਕਰ ਕਰਦੇ ਹਾਂ ਕਿ ਇਹ ਮਿਹਨਤ ਦੇ ਨਾਲ ਇਹ ਜ਼ਰੂਰ ਫਲ ਮਿਲਿਆ ਕਿ ਬੱਚਾ ਦਿਮਾਗੀ ਤੌਰ ਤੇ ਨਾਰਮਲ ਹੈ। ਆਮ ਤੌਰ ਤੇ ਸਮਾਜ ਸਮਝਿਆ ਜਾਂਦਾ ਵੀ ਜਿਹੜੇ ਪ੍ਰੀ ਟਰਮ ਬੱਚੇ ਹੈ, ਜਿਹੜੇ ਕਿ ਟਾਈਮ ਤੋਂ ਪਹਿਲਾਂ ਪੈਦਾ ਹੋ ਜਾਂਦੇ ਆ, ਉਹ ਜਾਂ ਤਾਂ ਬਚਦੇ ਨਹੀਂ, ਜੇ ਬਚਦੇ ਆ ਤਾਂ ਮੰਦਬੁੱਧੀ ਬੱਚੇ ਹੋ ਜਾਂਦੇ ਆ। ਪਰ ਲੇਕਿਨ ਅਸੀਂ ਕਹਿੰਦੇ ਹਾਂ ਅਸੀਂ ਜਦੋਂ ਕਿਸੇ ਵੀ ਫੈਮਿਲੀ ਨੂੰ ਗੱਲ ਕਰਦੇ ਹਾਂ ਵੀ ਆਹ ਬੱਚਾ ਬਚੇਗਾ, ਤਾਂ ਸਾਡਾ ਕਹਿਣ ਦਾ ਮਤਲਬ ਇਹ ਹੁੰਦਾ ਵੀ ਇਹ ਨਾਰਮਲ ਬਚੇਗਾ। ਆਪਾਂ ਇਹ ਬੱਚਾ ਬਚਾਉਣਾ ਉਹਨੂੰ ਨਹੀਂ ਕਹਿੰਦੇ ਵੀ ਜਿਹੜਾ ਇੱਕ ਬੱਚਾ ਸਮਾਜ ਤੇ ਆਪਦੇ ਜੋਗਾ ਵੀ ਨਹੀਂ ਹੈ, ਨਾ ਸਕੂਲ ਜਾ ਸਕਦਾ, ਨਾ ਆਪਦਾ ਰੂਟੀਨ ਦਾ ਕੰਮ ਕਰ ਸਕਦਾ, ਉਹ ਸਮਾਜ ਵਾਸਤੇ ਤੇ ਪੇਰੈਂਟਸ ਵਾਸਤੇ ਵੀ ਉਹਨੂੰ ਦੇਖ ਰੇਖ ਕਰਨਾ ਇੱਕ ਬਹੁਤ ਵੱਡੀ ਉਹਨਾਂ ਵਾਸਤੇ ਮੁਸ਼ਕਿਲ ਖੜੀ ਕਰਦਾ। ਅਸੀਂ ਉਹ ਬੱਚੇ ਦੀ ਗੱਲ ਕਰਦੇ ਹਾਂ ਜਿਹੜਾ ਇੱਕ ਨਾਰਮਲ ਬੱਚੇ ਦੀ ਤਰ੍ਹਾਂ ਵੱਧਦਾ ਫੁੱਲਦਾ, ਖੇਡਦਾ ਕੁੱਦਦਾ, ਸਕੂਲ ਜਾਂਦਾ, ਇੱਕ ਅੱਗੇ ਚੱਲ ਕੇ ਆਪਦੇ ਵਾਸਤੇ ਆਪਦਾ ਜੀਵਨ ਤੇ ਆਪਦੇ ਫੈਮਿਲੀ ਦਾ ਜੀਵਨ ਸਫਲ ਕਰਦਾ। ਉਹ ਸੀ ਆਪਾਂ ਗੱਲ।
ਸਰ, ਜਿਹੜਾ ਚੈਲੰਜ ਤੁਸੀਂ ਲਿੱਤਾ ਸੀ, ਇੱਕ ਚੈਲੰਜ ਸੀ ਤੁਹਾਡੇ ਵਾਸਤੇ ਵੀ, ਉਸ ਟਾਈਮ ਮਨ ਵਿੱਚ ਕੀ ਸੀ ਉਹਦਾ?
ਦੇਖੋ ਜੀ, ਅਸੀਂ ਬਹੁਤ ਕਲੀਅਰ ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ, ਦੇਖੋ, 23 ਹਫ਼ਤੇ 5 ਦਿਨ ਦਾ ਬੱਚਾ ਸਾਡੇ ਵਾਸਤੇ ਪਹਿਲਾ ਸੀ, ਪਰ 25 ਹਫ਼ਤੇ ਪਲੱਸ ਬੱਚੇ ਅਸੀਂ ਰੂਟੀਨ ਸਾਡੇ ਕੋਲੇ ਬਚ ਜਾਂਦੇ ਆ। ਉਹਦਾ 6-700 ਗ੍ਰਾਮ ਦੇ ਬੱਚੇ ਸਾਡੇ ਕੋਲੇ ਆਲਮੋਸਟ 50% ਸਰਵਾਈਵਲ ਅਸੀਂ ਕਹਿੰਦੇ ਹਾਂ ਵੀ ਜੇ 100 ਬੱਚੇ 25 ਹਫ਼ਤੇ ਦੇ ਪੈਦਾ ਹੁੰਦੇ ਆ, ਅਸੀਂ 50 ਬੱਚੇ ਠੀਕ ਠਾਕ ਕਰਕੇ ਭੇਜ ਦਿੰਦੇ ਆ। ਹੁਣ ਵੀ ਸਾਡੇ ਆਈਸੀਯੂ 'ਚ ਦੋ ਤਿੰਨ ਬੱਚੇ ਇਸ ਤਰ੍ਹਾਂ ਦੇ ਨੇ ਜਿਹੜੇ 25 ਹਫ਼ਤੇ ਦੇ ਗਰੋ ਕਰਦੇ ਕਰਦੇ ਹੁਣ ਅੱਧੇ ਵੱਡੇ ਹੋ ਗਏ ਨੇ ਤੇ ਅਗਲੇ 10-15 ਦਿਨਾਂ 'ਚ ਛੁੱਟੀ ਹੋ ਜਾਏਗੀ ਉਹਨਾਂ ਦੀ।
ਤੇ ਸਰ, ਜਿਹੜੇ ਪ੍ਰੀ ਮੈਚੁਰ ਬੱਚੇ ਹੁੰਦੇ ਨੇ ਔਰ ਜਿਹੜੀ ਉਹਨਾਂ ਦੀ ਅੱਗੇ ਜਿਹੜੀ ਲਾਈਫ ਹੁੰਦੀ ਹੈ, ਉਹ ਹੈਲਦੀ ਹੁੰਦੀ ਹੈ, ਕਿੱਦਾਂ ਹੁੰਦੀ ਹੈ?
ਹਾਂ, ਉਸੇ ਦੀ ਗੱਲ ਕਰ ਰਹੇ ਹਾਂ ਆਪਾਂ। ਤੁਸੀਂ ਇਹ ਬੇਬੀ ਉਹ ਬਾਹਰ ਖੇਡ ਰਿਹਾ, ਜੇ ਤੁਸੀਂ ਦੇਖੋ ਸਾਡਾ ਪਲੇ ਏਰੀਆ ਬਣਿਆ ਹੋਇਆ, ਬੱਚਾ ਇੱਥੇ ਨਹੀਂ ਬੈਠਾ, ਆਪਣੀ ਗੱਲਾਂ ਨਹੀਂ ਸੁਣ ਰਿਹਾ, ਉਹਨੇ ਆਪਦਾ ਚਾਕਲੇਟ ਫੜਿਆ ਤੇ ਉਹ ਪੇਰੈਂਟਸ ਨੂੰ ਕਹਿੰਦਾ ਮੈਂ ਤਾਂ ਝੂਲਿਆਂ ਤੇ ਬੈਠਾ, ਖੇਡੀ ਜਾਂਦਾ ਬਾਹਰ। ਸੋ ਸਕੂਲ ਜਾਂਦਾ, ਸਕੂਲ ਗੱਲਬਾਤ ਕਰ ਰਿਹਾ, ਚੱਲਦਾ ਫਿਰਦਾ, ਇੱਕ ਨਾਰਮਲ ਬੱਚਾ ਹੈ। ਤੁਸੀਂ ਉਹਨੂੰ ਅੱਜ ਦੀ ਦੇਖ ਕੇ ਇਹ ਨਹੀਂ ਕਹਿ ਸਕਦੇ ਵੀ ਇਹ ਬੱਚਾ 23 ਹਫ਼ਤੇ 5 ਦਿਨ ਤੇ ਪੈਦਾ ਹੋਇਆ। ਠੀਕ ਹੈ? ਸੋ ਇਹੀ ਅਸੀਂ ਕਨਵੇ ਕਰਨਾ ਚਾਹੁੰਦੇ ਹਾਂ ਵੀ ਜੇ ਇਸ ਤਰ੍ਹਾਂ ਦੇ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ, ਜੇ ਕੋਈ ਵੀ ਪ੍ਰੀ ਮੈਚੁਰ ਬੱਚਾ ਹੈ, ਉਹਨੂੰ ਦੀ ਡਿਲੀਵਰੀ ਉਸ ਹਸਪਤਾਲ 'ਚ ਹੋਣੀ ਚਾਹੀਦੀ ਹੈ ਜਿੱਥੇ ਉਹਦੀ ਪੂਰੀ ਕੇਅਰ ਹੋ ਸਕੇ। ਜੇ ਇਹੀ ਬੱਚਾ ਕਿਤੇ ਬਾਹਰ ਪੈਦਾ ਹੋਇਆ ਹੁੰਦਾ, ਅਸੀਂ ਉਹਨੂੰ ਟਰਾਂਸਪੋਰਟ ਕਰਕੇ ਇੱਥੇ ਲੈ ਕੇ ਆਉਂਦੇ, ਤਾਂ ਇਹਦੇ ਬਚਣ ਦੇ ਚਾਂਸ 1% ਵੀ ਨਹੀਂ ਸੀ। ਸੋ ਇਹਨਾਂ ਦੀ ਮੇਨ ਇਹੀ ਚੀਜ਼ ਹੈ ਵੀ ਇਹਨੂੰ hospital ਉੱਥੇ ਜਾ ਕੇ ਡਿਲੀਵਰੀ ਹੋਵੇ ਜਿੱਥੇ ਸਾਰੀ ਫੈਸਿਲਿਟੀ।
ਬ੍ਰੇਨ ਦਾ ਸਪੈਸ਼ਲਿਸਟ ਹਾਂ, ਪੀਡੀਆਟ੍ਰਿਕ ਨਿਊਰੋਲੋਜਿਸਟ। ਸੋ ਜਿਹੜੇ ਬੱਚੇ ਪ੍ਰੀਮੈਚੁਰ ਪੈਦਾ ਹੁੰਦੇ ਹੈ, ਡਾਕਟਰ ਵਿਕਾਸ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਉਹਨਾਂ ਦੀ ਬ੍ਰੇਨ ਦੀ ਪ੍ਰੋਬਲਮਸ ਕਾਫੀ ਹੋ ਸਕਦੀ ਹੈ। ਅਰਾਊਂਡ 50% ਬੱਚੇ ਜਿਹੜੇ ਕਿਲੋ ਤੋਂ ਘੱਟ ਹੈ, ਉਹਨਾਂ ਨੂੰ ਅੱਗੇ ਜਾ ਕੇ ਚੱਲਣ ਫਿਰਨ ਬੋਲਣ ਦੀ ਪ੍ਰੋਬਲਮ ਆ ਸਕਦੀ ਹੈ। ਸੋ ਉਹਦੇ ਕਾਰਨ ਕੀ ਹੈ? ਜਿਹੜੇ ਪ੍ਰੀਮੈਚੁਰ ਬੱਚੇ ਹੈ 1 ਕਿਲੋ ਤੋਂ ਘੱਟ, ਉਹਨਾਂ ਦੀ ਨਾੜੀਆਂ ਬਹੁਤ ਡੈਲੀਕੇਟ ਹੁੰਦੀਆਂ ਔਰ ਬ੍ਰੇਨ ਹੈਮਰੇਜ ਹੋਣ ਦੇ ਚਾਂਸਸ ਬਹੁਤ ਹੁੰਦੇ ਆ। ਸੋ ਸਾਨੂੰ ਅਲਟਰਾਸਾਊਂਡ ਕਰਕੇ ਪਹਿਲੇ, ਦੂਜੇ, ਤੀਜੇ ਦਿਨ ਦੇਖਣਾ ਪੈਂਦਾ ਕਿ ਬ੍ਰੇਨ ਹੈਮਰੇਜ ਤੇ ਨਹੀਂ ਹੈ। ਫਿਰ ਇੱਕ ਸਮੱਸਿਆ ਹੁੰਦੀ ਹੈ ਜਿਹਨੂੰ PVL ਕਹਿੰਦੇ ਆ, ਜਿਹੜੇ ਬੱਚੇ ਦੇ ਬ੍ਰੇਨ ਦੇ ਵਾਈਟ ਸੈੱਲ ਹੈ ਉਹ ਡੈਮੇਜ ਹੋ ਜਾਂਦੇ ਆ, ਜਿਹੜੇ ਕਿ ਚੱਲਣਾ ਫਿਰਨਾ ਕੰਟਰੋਲ ਕਰਦੇ ਆ। ਸੋ ਇਹਨਾਂ ਬੱਚਿਆਂ ਨੂੰ ਫਿਰ ਚੱਲਣ ਫਿਰਨ ਬੋਲਣ ਦੀ ਪ੍ਰੋਬਲਮਸ ਅੱਗੇ ਜਾ ਕੇ ਆ ਸਕਦੀ ਹੈ। ਸੋ ਇਹਨਾਂ ਦਾ regular brain checkup every 3 monthly, 3-3 ਮਹੀਨੇ ਦੇ, 3 ਮਹੀਨੇ, 6 ਮਹੀਨੇ ਤੇ ਇਹਨਾਂ ਦਾ ਚੈੱਕਅਪ ਜ਼ਰੂਰੀ ਹੈ। ਔਰ ਫਿਰ ਕੰਨਾਂ ਦਾ ਤੇ ਅੱਖਾਂ ਦਾ ਟੈਸਟ ਵੀ ਰੈਗੂਲਰ ਹੋਣਾ ਜ਼ਰੂਰੀ ਹੈ। ਇਹਨਾਂ ਬੱਚਿਆਂ ਨੂੰ ਅੱਖਾਂ ਦੀ ਪ੍ਰੋਬਲਮ ਬਹੁਤ ਫਰੀਕੁਐਂਟਲੀ ਆ ਜਾਂਦੀ ਹੈ, ਜਿਹਨੂੰ ਅਸੀਂ ROP ਕਹਿੰਦੇ ਹਾਂ। ਸੋ ਅਸੀਂ ਪਹਿਲਾ ਚੈੱਕਅਪ ਤੀਜੇ ਹਫਤੇ ਤੇ ਕਰਾਉਂਦੇ ਹਾਂ, ਫਿਰ ਰੈਗੂਲਰ ਫੋਲੋਅਪ ਅੱਖਾਂ ਦੇ ਡਾਕਟਰ ਦੇ ਮੁਤਾਬਿਕ ਕਰਾਇਆ ਜਾਂਦਾ ਹੈ। ਅਗਰ ਇਹਨਾਂ ਨੂੰ ਟਾਈਮਲੀ ਪਕੜ ਲਿਆ ਜਾਵੇ ਤਾਂ ਇਹਦਾ ਹਰ ਚੀਜ਼ ਦਾ ਟ੍ਰੀਟਮੈਂਟ ਹੈ, ਅੱਖਾਂ ਦਾ, ਕੰਨਾਂ ਦਾ, ਸਭ ਚੀਜ਼ਾਂ ਦਾ ਟ੍ਰੀਟਮੈਂਟ ਅਵੇਲੇਬਲ ਹੈ। ਸੋ ਇਹ ਬੱਚਾ ਜਿਵੇਂ ਬਿਲਕੁਲ ਹੈਲਦੀ ਹੈ, ਇਸ ਟਾਈਮ ਨਿਊਰੋਲੋਜੀਕਲੀ ਨਾਰਮਲ ਹੈ, ਕੋਈ ਇਹਦੇ ਵਿੱਚ ਡਿਲੇ ਨਹੀਂ ਹੈਗਾ, ਕੋਈ ਸੈਰੇਬਰਲ ਪਾਲਸੀ ਦੀ ਪ੍ਰੋਬਲਮ ਨਹੀਂ ਹੈਗੀ। ਸੋ ਇਹਨਾਂ ਨੂੰ ਸਾਨੂੰ ਇਸ ਚੀਜ਼ ਦਾ ਰੈਗੂਲਰ ਫੋਲੋ ਕਰਨਾ ਪੈਂਦਾ।
ਰਾਣੀ ਹੈ ਜੀ।
ਮੈਂ ਮਤਲਬ ਜਦੋਂ ਮੇਰੀ ਡਿਲੀਵਰੀ ਹੋਈ ਸੀ, ਉਸ ਤੋਂ ਕੁਝ ਦਿਨ ਪਹਿਲੇ ਅਸੀਂ, 5 ਦਿਨ ਪਹਿਲੇ ਅਸੀਂ ਇੱਥੇ ਆ ਕੇ ਐਡਮਿਟ ਹੋ ਗਏ ਸੀ। ਤਾਂ ਸਾਨੂੰ ਇਹੀ ਸੀ ਕਿ ਸਾਨੂੰ ਬਹੁਤ ਵਧੀਆ ਡਾਕਟਰਸ ਔਰ hospital ਵਿੱਚ ਪੂਰੀ ਫੈਸਿਲਿਟੀਜ਼ ਜਿੱਥੇ ਮਿਲ ਜਾਵੇ, ਅਸੀਂ ਉੱਥੇ ਜਾ ਕੇ ਪਹਿਲਾਂ ਹੀ ਐਡਮਿਟ ਹੋ ਜਾਈਏ ਕਿ ਸਾਡਾ ਬੇਬੀ ਹੈ ਜੋ ਸਾਡਾ ਜਿਹੜਾ ਉਹ ਬਚ ਜਾਏ। ਤਾਂ ਉਹੀ ਹੋਇਆ, ਪਰਮਾਤਮਾ ਨੇ ਕੀਤਾ ਔਰ ਪਰਮਾਤਮਾ ਦਾ ਸਾਥ ਸੀ। ਕੁਛ ਡਾਕਟਰਸ ਦੀ ਟੀਮ, ਸਟਾਫ ਸਾਰੇ ਬਹੁਤ ਮਿਹਨਤੀ ਹੈ, ਜਿਨ੍ਹਾਂ ਨੇ ਸਾਨੂੰ ਮਤਲਬ ਜਿਹੜਾ ਸਾਡੇ ਬੇਬੀ ਦੀ ਕਾਫੀ ਜ਼ਿਆਦਾ ਕੇਅਰ ਕੀਤੀ। ਔਰ ਅੱਜ ਜਿਹੜਾ ਹੈ ਪਰਮਾਤਮਾ ਦੀ ਦਇਆ ਦੇ ਨਾਲ ਅੱਜ ਮੇਰਾ ਬੇਟਾ 3 ਸਾਲ ਦਾ ਹੋ ਗਿਆ ਹੈ ਔਰ ਸਕੂਲ ਦੇ ਵਿੱਚ ਜਾਣ ਲੱਗ ਗਿਆ ਹੈ। ਤਾਂ ਬਹੁਤ ਹੀ ਐਕਟਿਵ ਹੈ। ਸਾਰੇ ਹੀ ਕਹਿੰਦੇ ਆ ਕਿ ਮਤਲਬ ਇਹ ਤਾਂ ਮਤਲਬ ਕਾਫੀ ਜ਼ਿਆਦਾ ਆਮ ਬੱਚਿਆਂ ਦੇ ਨਾਲੋਂ ਵੀ ਬਹੁਤ ਜ਼ਿਆਦਾ ਇਹਦਾ ਮਤਲਬ ਸ਼ਾਰਪ, ਹਾਂਜੀ, ਸ਼ਾਰਪ ਮਾਈਂਡ ਹੈਗਾ ਹੈ।
ਐਕਟਿਵ।
ਔਰ ਸਕੂਲ ਦੇ ਵਿੱਚ ਵੀ ਸਾਰੇ ਹੀ ਇਹਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਆ ਔਰ ਸਾਰਿਆਂ ਦੇ ਹਰਮਨ ਪਿਆਰਾ ਬਣਿਆ ਹੋਇਆ ਹੈ। ਔਰ ਸਾਰਿਆਂ ਮੇਰਾ ਤਾਂ ਸਾਰੇ ਹੀ ਟੀਮਸ, ਮੈਮ ਦਾ, ਸਰ ਦਾ ਔਰ ਸਭ ਦਾ ਹੀ ਬਹੁਤ ਬਹੁਤ ਸ਼ੁਕਰੀਆ ਕਿ ਮਤਲਬ ਇਹਨਾਂ ਦੇ ਸਾਰਿਆਂ ਦੇ ਸਾਥ ਨਾਲ ਹੀ ਮੈਂ ਜਿਹੜਾ ਅੱਜ ਮੇਰਾ ਬੇਬੀ ਹੈ ਮੇਰੇ ਕੋਲ ਹੈ ਔਰ ਅਸੀਂ ਖੁਸ਼ ਇੱਕ ਫੈਮਿਲੀ ਦੇ ਵਾਂਗੂ ਅਸੀਂ ਰਹਿ ਰਹੇ ਹਾਂ। ਧੰਨਵਾਦ ਜੀ।
ਮੈਮ, ਜਦ ਤੁਸੀਂ ਇੱਥੇ hospital 'ਚ ਆਏ ਸੀਗੇ, ਕੋਈ ਸ਼ੰਕਾ ਸੀ ਮਨ ਦੇ ਵਿੱਚ ਕੋਈ ਇੱਦਾਂ ਦਾ?
ਹਾਂਜੀ, ਮਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਸ਼ੰਕਾ ਹੀ ਸੀ, ਪਰ ਮੈਮ ਨੇ ਮੈਨੂੰ ਬਹੁਤ ਸਾਥ ਦਿੱਤਾ। ਮੈਮ ਨੇ ਮੈਨੂੰ ਹੌਸਲਾ ਦਿੱਤਾ ਕਿ ਤੁਸੀਂ ਬੇਟਾ ਜੇ ਤੁਹਾਡੀ ਕਿਸਮਤ 'ਚ ਹੈ ਤੁਹਾਡਾ ਬੇਟਾ, ਤਾਂ ਤੁਹਾਨੂੰ ਬਹੁਤ ਜਲਦੀ ਮਤਲਬ ਤੁਹਾਡੇ ਹੱਥਾਂ ਦੇ ਵਿੱਚ ਆਏਗਾ। ਔਰ ਇੱਕ ਬਹੁਤ ਹੀ ਸਮਾਂ ਤਾਂ ਸਾਨੂੰ ਲੱਗਿਆ ਕਾਫੀ, 3 ਮਹੀਨੇ ਬਾਅਦ ਹੀ ਅਸੀਂ ਜਿਹੜਾ ਬੇਬੀ ਹੈ ਮੈਂ ਆਪਣੇ ਹੱਥਾਂ ਵਿੱਚ ਲਿਆ, ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਮੇਰਾ ਬੱਚਾ ਜਿਹੜਾ ਹੈ ਉਹ ਮੇਰੇ ਹੱਥਾਂ ਵਿੱਚ ਆਇਆ ਔਰ ਅੱਜ ਬਹੁਤ ਵਧੀਆ ਖੁਸ਼ ਹੈ ਔਰ ਖੇਡਦਾ ਹੈ, ਤਾਂ ਸਾਰੇ ਹੀ ਅਸੀਂ ਖੁਸ਼ ਹਾਂ।
ਮੇਰਾ ਨਾਮ ਅਵਨੀਤ। ਮੈਂ ਅਭੀ ਬਸ 3 ਸਾਲ ਹੋ ਗਏ ਮੈਂ ਇਸ hospital 'ਤੇ ਵਰਕ ਕਰ ਰਹੀ ਮਦਰ ਐਂਡ ਚਾਈਲਡ ਵਿੱਚ। ਅਸੀਂ ਇੱਥੇ ਜੋ ਵਰਕ ਕਰਦੇ, ਬਹੁਤ ਛੋਟੇ ਛੋਟੇ ਬੱਚੇ ਹੁੰਦੇ ਆ, ਜਿਨ੍ਹਾਂ ਨੂੰ ਇਨਫੈਕਸ਼ਨ ਤੋਂ ਪ੍ਰੀਵੈਂਟ ਕਰਨ ਲਈ ਸਾਨੂੰ ਬਹੁਤ ਜ਼ਿਆਦਾ ਮਤਲਬ ਮਿਹਨਤ ਕਰਨ ਦੀ ਲੋੜ ਹੁੰਦੀ ਹੈ। ਅਸੀਂ ਹਰ ਇੱਕ ਸਟਾਫ ਨੂੰ ਐਜੂਕੇਟ ਕਰਦੇ ਹਾਂ ਕਿ ਤੁਸੀਂ ਹੈਂਡ ਵਾਸ਼ਿੰਗ ਕਰਨੀ ਹੈ। ਬਹੁਤ ਵਾਰ ਵਾਰ ਅਸੀਂ ਹੈਂਡ ਵਾਸ਼ਿੰਗ ਵੱਲ ਧਿਆਨ ਦਿੰਦੇ ਹਾਂ ਔਰ ਬੱਚਿਆਂ ਨੂੰ ਜੋ ਵੀ ਮੈਡੀਸਨ ਦੇਣੀ ਆ, ਅਸੀਂ ਬਹੁਤ ਛੋਟੀ ਛੋਟੀ ਡੋਜ਼ ਹੁੰਦੀ ਹੈ, ਜਿਹਨੂੰ ਅਸੀਂ ਮੇਜਰ ਕਰਕੇ ਦਿੰਦੇ ਹਾਂ। ਔਰ ਜੋ ਵੀ ਸਾਡਾ ਸਟਾਫ ਆ, ਅਸੀਂ ਉਹਨਾਂ ਨੂੰ ਟ੍ਰੇਨ ਕਰਦੇ ਹਾਂ ਕਿ ਤੁਸੀਂ ਇਸ ਬੱਚੇ ਨੂੰ ਇਸ ਚੀਜ਼ ਤੋਂ ਪ੍ਰੀਵੈਂਟ ਕਰਨਾ, ਇਨਫੈਕਸ਼ਨ ਤੋਂ ਅਸੀਂ ਬਹੁਤ ਜ਼ਿਆਦਾ ਖਿਆਲ।
ਮੈਮ, ਤੁਹਾਡੇ ਕੋਲ ਇਹ ਬੱਚਾ, ਇੱਕ ਛੋਟਾ ਬੱਚਾ ਆਇਆ ਥਾ ਨਾ, ਤੁਸੀਂ ਜਿੱਦਾਂ ਮੈਂ ਸਾਹਿਬ ਨੇ ਦੱਸਿਆ ਵੀ ਮੈਂ ਇੱਕ ਐਕਸੈਪਟ ਕੀਤਾ ਸੀਗਾ ਨਾ ਬੱਚੇ ਨੂੰ, ਅਤੇ ਸਟਾਫ ਦਾ ਸਭ ਤੋਂ ਵੱਡਾ ਹੱਥ ਹੁੰਦਾ ਗਾ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਉਸ ਟਾਈਮ?
ਸਰ, ਸਾਨੂੰ ਬਹੁਤ ਹੀ ਬਹੁਤ ਅੱਛਾ ਲੱਗਿਆ ਕਿ ਵੀ ਅਸੀਂ ਇੰਨੇ ਛੋਟੇ ਬੱਚੇ ਨੂੰ ਅਸੀਂ ਇਨਫੈਕਸ਼ਨ ਤੋਂ ਪ੍ਰੀਵੈਂਟ ਕਰਕੇ ਰੱਖਿਆ ਔਰ ਅਸੀਂ ਪ੍ਰੋਪਰ ਹੈਂਡ ਵਾਸ਼ਿੰਗ ਔਰ ਬੱਚੇ ਦੀ ਕੇਅਰ ਕੀਤੀ ਔਰ
ਜੀ।
ਬੱਚਿਆਂ ਨੂੰ ਅਸੀਂ ਪੇਰੈਂਟਸ ਦੇ ਹੱਥ ਵਿੱਚ ਦਿੱਤਾ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਅਸੀਂ ਇਹ ਸਾਰਾ ਕੰਮ ਡਾਕਟਰ ਦੇ ਨਾਲ ਹੀ ਮਿਲ ਕੇ ਕਰ ਸਕਦੇ ਹਾਂ, ਕਿਉਂਕਿ ਡਾਕਟਰ ਹੀ ਸਾਡੇ ਲਈ ਮਤਲਬ ਬਹੁਤ ਹੀ।
Thank.